ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵਿਚਾਰ ਗੁਰੂ ਨਾਨਕ ਜੀ ਦੇ ਇੱਕ ਸਲੋਕ ਦੀ ਵਿਚਾਰ ਹੈ, ਜਿਸ ਨੂੰ ਅਸੀਂ ਬਹੁਤ ਵਾਰ ਸੁਣਿਆ ਹੈ। ਉਹ ਹੈ ਸਲੋਕ ਮਹੱਲਾ ਪਹਿਲਾ, ਫੱਕੜ ਜਾਤੀ ਫੱਕੜ ਨਾਉ। ਗੁਰੂ ਨਾਨਕ ਜੀ ਫਰਮਾਉਂਦੇ ਹਨ ਕਿ ਐ ਇਨਸਾਨ, ਇਹ ਦੁਨੀਆ ਦੇ ਸਮਝਦਾਰ ਜੀਵ, ਇਹ ਜੋ ਤੂੰ ਜਾਤ ਦਾ ਭੈੜਾ ਰੋਗ ਲਾਈ ਬੈਠਾ ਹੈ, ਇਹ ਤੈਨੂੰ ਅੰਦਰ ਹੀ ਅੰਦਰ ਸਾੜ ਦੇਵੇਗਾ। ਜੇ ਤੂੰ ਕਿਸੇ ਚੰਗੇ ਅਹੁਦੇ ਤੇ ਪਹੁੰਚ ਗਿਆ ਹੈ ਤਾਂ ਉਸ ਦਾ ਹੰਕਾਰ ਨਾ ਕਰ। ਇਹ ਤੇਰੀ ਇਨਸਾਨੀਅਤ ਨੂੰ ਸ਼ੋਭਾ ਨਹੀਂ ਦਿੰਦਾ। ਨਾ ਕਰ, ਨਾ ਕਰ, ਜਾਤ ਦਾ ਹੰਕਾਰ ਨਾ ਕਰ, ਉੱਚੇ ਨਾਮ ਦਾ ਹੰਕਾਰ ਨਾ ਕਰ। ਇੱਕ ਗੱਲ ਯਾਦ ਰੱਖ। Guru ਜੀ, ਉਹ ਕਿਹੜੀ ਗੱਲ? ਸਭਨਾ ਜੀਆਂ ਏਕਾ ਛਾਉ। ਆ ਵੇਖ ਸਾਰੀ ਦੁਨੀਆ, ਤੈਨੂੰ ਕੋਈ ਫਰਕ ਲੱਗਦਾ ਹੈ? ਇੱਥੋਂ ਖਲੋ ਕੇ ਦੱਸ ਕਿ ਕਿਸੇ ਦੀ ਕੀ ਜਾਤ ਹੈ? ਨਹੀਂ ਦੱਸ ਸਕਦਾ ਨਾ। ਯਾਦ ਰੱਖ ਕਿ ਇਹ ਜਿੰਨੇ ਵੀ ਦੁਨੀਆ ਤੇ ਇਨਸਾਨ ਹਨ, ਸਭ ਦੀ ਨੁਹਾਰ ਇੱਕੋ ਜਿਹੀ ਹੈ। ਜਿਹੋ ਜਿਹਾ ਤੇਰਾ ਸਰੀਰ, ਉਹੋ ਜਿਹਾ ਦੂਜਿਆਂ ਦਾ। ਫਿਰ ਤੂੰ ਇਹ ਜਾਤ ਕਿੱਥੋਂ ਲਵਾ ਲਈ? ਨਾ, ਇਸ ਦਾ ਹੰਕਾਰ ਨਾ ਕਰ ਤੇ ਯਾਦ ਰੱਖ, ਸਭ ਵਿੱਚ ਇੱਕੋ ਹੀ ਆਤਮਾ ਹੈ। ਸਭਨਾ ਜੀਆਂ ਏਕਾ ਛਾਉ। ਆਪੂ ਜੇ ਕੋ ਭਲਾ ਕਹਾਏ। ਜਾਤੀ ਜਾਂ ਵਡਿਆਈ ਦੇ ਆਸਰੇ ਤੂੰ ਆਪਣੇ ਆਪ ਨੂੰ ਲੱਖ ਵਾਰੀ ਚੰਗਾ ਅਖਵਾ, ਪਰ ਇਸ ਤਰ੍ਹਾਂ ਤੂੰ ਚੰਗਾ ਤਾਂ ਨਹੀਂ ਬਣ ਸਕਦਾ। ਸਿਰਫ ਨਾਮ ਪਿੱਛੇ ਜਾਤ ਲਾਉਣ ਨਾਲ ਕੋਈ ਚੰਗਾ ਨਹੀਂ ਬਣਦਾ। ਅਸਲ ਵਿੱਚ ਨਾਨਕ ਤਾਂ ਪਰ ਜਾਪੈ ਜਾਂ ਪਤ ਲੇਖੈ ਪਾਏ। ਅਸਲ ਵਿੱਚ ਚੰਗਾ ਉਦੋਂ ਹੀ ਜਾਣਿਆ ਜਾਂਦਾ ਹੈ ਜਦੋਂ ਤੂੰ ਵਾਹਿਗੁਰੂ ਦੀ ਦਰਗਾਹ ਵਿੱਚ ਚੰਗਾ ਗਿਣਿਆ ਜਾਏ। ਲੋਕਾਂ ਸਾਹਮਣੇ ਅਸੀਂ ਭਾਵੇਂ ਕਿੰਨੇ ਵੀ ਚੰਗੇ ਕਿਉਂ ਨਾ ਬਣ ਜਾਈਏ, ਪਰ ਅਸੀਂ ਜਾਣਦੇ ਹਾਂ ਕਿ ਅੰਦਰੋਂ ਅਸੀਂ ਕੀ ਹਾਂ। ਸ਼ੈਤਾਨ, ਮੂਰਖ, ਮੈਲੇ, ਅਣਜਾਣ, ਹੰਕਾਰੀ, ਲੋਭੀ, ਕਾਮੀ, ਮਤਲਬੀ, ਲਾਲਚੀ। ਇਹ ਬਿਲਕੁਲ ਸੱਚ ਹੈ ਕਿ ਬਾਹਰੋਂ ਵੇਖ ਕੇ ਲੋਕ ਭਾਵੇਂ ਲੱਖ ਵਾਰ ਚੰਗਾ ਕਹਿਣ, ਤੈਨੂੰ ਲੱਖ ਵਾਰੀ ਚੰਗਾ ਕਹੀ ਜਾਣ, ਪਰ ਅਸਲ ਵਿੱਚ ਤੂੰ ਉਸ ਦਿਨ ਚੰਗਾ ਬਣੇਗਾ, ਉਸ ਦਿਨ ਸੱਚਮੁੱਚ ਚੰਗਾ ਅਖਵਾਏਗਾ ਜਦ ਤੂੰ ਆਪਣੀਆਂ ਨਜ਼ਰਾਂ ਵਿੱਚ ਚੰਗਾ ਹੋਏਗਾ। ਅੰਦਰੋਂ ਚੰਗਾ ਬਣ, ਮਾਲਕ ਦੀ ਦਰਗਾਹ ਅੰਦਰ ਹੈ। ਅਸਲ ਸ਼ਾਬਾਸ਼ ਤੈਨੂੰ ਅੰਦਰੋਂ ਹੀ ਮਿਲੇਗੀ। ਸੋ ਇਹ ਸੀ ਇੱਕ ਛੋਟੇ ਜਿਹੇ ਸ਼ਲੋਕ ਦੀ ਵਿਚਾਰ, ਜੋ ਕਿ ਬਹੁਤ ਹੀ ਪਿਆਰੀ ਵਿਚਾਰ Sri ਗੁਰੂ ਨਾਨਕ ਜੀ ਨੇ ਦਿੱਤੀ ਸਾਨੂੰ। ਆਓ ਅਸੀਂ ਸਾਰੇ ਇਸ ਤੇ ਅਮਲ ਕਰੀਏ। ਬਾਹਰੋਂ ਦਿਖਾਵੇ ਲਈ ਚੰਗੇ ਨਾ ਬਣੀਏ, ਬਲਕਿ ਅੰਦਰੋਂ ਅਸੀਂ ਚੰਗੇ ਬਣੀਏ। ਧੰਨਵਾਦ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।